ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਅੱਜ ਗੁਰਦੁਆਰਾ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘਾਂ Budha Dal ਲੋਹਗੜ੍ਹ ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਇਤਿਹਾਸਕ ਸਥਾਨ ਹੈ ਬੁੱਢਾ ਦਲ ਦਾ, ਤੇ ਜਿਹੜਾ ਕਿਲ੍ਹਾ ਲੋਹਗੜ੍ਹ ਸਾਹਿਬ ਦੀ ਤਰ੍ਹਾਂ, ਬਹੁਤ ਹੀ ਗੁਰੂ ਸਾਹਿਬ ਦੀ ਕਿਰਪਾ। ਸਾਰੀਆਂ ਨੂੰ ਆਈਆਂ ਹੋਈਆਂ ਗੁਰਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਸਹਿਰੇ ਮਹਾਤਮ ਦੇ ਜਿਹੜੇ ਹੈ ਉਹ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਚੱਲਦਾ ਵਹੀਰ ਚੱਕਰਵਰਤੀ ਪੰਜਾਬ, ਭਾਰਤ, ਵਿਸ਼ਵ, ਜਿੱਥੇ ਵੀ ਬੁੱਢਾ ਦਲ ਜਾਂਦਾ ਚੱਕਰਵਰਤੀ, ਚੱਕਰਵੈ ਤਾਤ ਧੁਰ ਪਾਇਓ, ਧਰਮਰਾਜ ਭੁੰਚਤ ਗਿਰਵਰ ਕੋ, ਉਦੈ ਅਸਤ ਸਮੁੰਦਰੰ ਪਰਯੰਤੰ, ਅਵਚਲ ਰਾਜ ਮਿਲਿਓ ਸੁਰਪੁਰ ਕੋ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਕਰਵਰਤੀ ਰਹਿ ਕੇ ਜਿੱਥੇ ਜਿੱਥੇ ਵੀ ਪੜਾਅ ਲੱਗ ਰਹੇ ਨੇ। ਸੋ ਅੱਜ ਇੱਥੇ ਦੁਸਹਿਰੇ ਮਹਾਤਮ ਦੇ ਅਖੰਡ ਜਿਹੜੇ ਪਾਠ ਆਰੰਭ ਹੋਏ ਨੇ, ਸ਼ਸਤਰਾਂ ਦੀ ਪੂਜਾ ਤੇ ਜਿਵੇਂ ਨੌ ਨਰਾਤੇ, 10ਵਾਂ ਦੁਸਹਿਰਾ, ਤੇ ਜਿਹੜਾ ਆਪਾਂ ਹਰ ਸਾਲ ਜਿਹੜਾ ਇਸ ਸਥਾਨ ਤੇ ਜਿਹੜੇ ਹੈ ਉਹ ਅੱਜ ਜਿਹੜਾ ਦੁਸਹਿਰੇ ਮਹਾਤਮ ਦੇ ਪਾਠ ਆਰੰਭ ਹੋਏ ਨੇ। ਅਸ ਕਿਰਪਾਨ ਖੰਡੋ ਖੜਗ, ਤੁਗ ਤੌਰੇ ਅਰ ਤੀਰ, ਸੈਫ ਸਰੋਹੀ ਸਹਿਥੀ ਯਹੀ ਹਮਾਰੇ ਪੀਰ। ਤੀਰ ਤੁਹੀ ਸਹਿਥੀ ਤੁਹੀ, ਤੁਹੀ ਤਵਰ ਤਰਵਾਰ, ਨਾਮ ਤਿਹਾਰੋ ਜੋ ਜਪੈ, ਭਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਅਰ ਤੀਰ, ਤੁਹੀ ਨਿਸ਼ਾਨੀ ਜੀਤ ਕੀ, ਆਜ ਤੁਹੀ ਜਗ ਬੀਰ। ਜਿਤੇ ਸ਼ਸਤਰ ਨਾਮੰ, ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ, ਨਮਸਕਾਰ ਤੇਅੰ। ਸੋ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਨੇ ਜਿਹੜੀ ਮਰਿਆਦਾ ਬਖਸ਼ਿਸ਼ ਕੀਤੀ ਹੈ, ਉਹਦੇ ਅਨੁਸਾਰ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਵੱਲੋਂ ਰੋਜ਼ ਹੀ ਜਿਹੜੇ ਹੈ ਦੁਸਹਿਰੇ ਮਹਾਤਮ ਦੇ ਜਿਹੜੇ ਹੈ ਪਾਠ ਹੁੰਦੇ ਨੇ ਤੇ ਸ਼ਸਤਰਾਂ ਦੀ ਪੂਜਾ ਹੁੰਦੀ ਹੈ। ਜਿਵੇਂ ਮਹਾਰਾਜ ਨੇ ਕਿਹਾ, ਅਸ ਕਿਰਪਾਨ ਖੰਡੋ ਖੜਗ, ਤੁਗ ਤੌਰੇ ਅਰ ਤੀਰ, ਸੈਫ ਸਰੋਹੀ ਸਹਿਥੀ, ਯਹੀ ਹਮਾਰੇ ਪੀਰ। ਜਿੱਥੇ ਬਾਬਾ ਮੱਘਰ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਹੈੱਡ ਗ੍ਰੰਥੀ ਨੇ ਤੇ ਬਾਬਾ ਬਲਦੇਵ ਸਿੰਘ ਜੀ ਢੋਡੀ ਮੰਡੀਆ ਜੀ, ਉਹ ਵੀ ਦਲ ਦੇ ਨਾਲ ਰਹਿ ਕੇ ਸੇਵਾਵਾਂ ਕਰ ਰਹੇ ਨੇ। ਸਾਰੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਉੱਥੇ ਹੀ ਜਿਹੜੀਆਂ ਲੋਹਗੜ੍ਹ ਸਾਹਿਬ ਤੇ ਇਲਾਕੇ ਦੀਆਂ ਸੰਗਤਾਂ ਨੇ ਜਿਹੜਾ ਦਰਸ਼ਨ ਦੀਦਾਰੇ ਦਿੱਤੇ ਨੇ ਤੇ ਜਿਹੜੇ ਪਾਠ ਸਰਵਣ ਕੀਤੇ ਨੇ ਦੁਸਹਿਰੇ ਮਹਾਤਮ ਦੇ, ਸਾਰੀਆਂ ਗੁਰਸਿੱਖ ਸੰਗਤਾਂ ਨੂੰ ਆਪਾਂ ਨੂੰ ਜਿਹੜਾ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ। ਤੇ ਆਉਣ ਵਾਲੇ ਜਿਹੜੇ ਆ 23, 24 ਤੇ 25 ਨਵੰਬਰ 2025 ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੀ ਸ਼ਹੀਦੀ ਸ਼ਤਾਬਦੀ ਜਿਹੜੀ ਹੈ, ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਜਿੱਥੇ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਉੱਥੇ ਹੀ ਜਿਹੜਾ ਦਿੱਲੀ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਸਾਹਮਣੇ ਚਾਂਦਨੀ ਚੌਂਕ ਤੇ ਉੱਥੇ ਹੀ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਲਾਲ ਕਿਲੇ ਦੇ ਸਾਹਮਣੇ ਵੀ ਹੋਣੇ ਨੇ। ਉੱਥੇ ਹੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਇੱਕ ਵਿਸ਼ਾਲ ਨਗਰ ਕੀਰਤਨ ਮਹੱਲੇ ਦੇ ਰੂਪ ਵਿੱਚ 350 ਸਾਲਾਂ ਨੂੰ ਸਮਰਪਿਤ ਸ੍ਰੀ ਅਨੰਦਪੁਰ ਸਾਹਿਬ ਤੋਂ ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਜਿਹੜੇ ਲੈ ਕੇ ਜਾਣੇ ਨੇ। ਆਪਾਂ ਸਾਰੇ ਪ੍ਰੋਗਰਾਮਾਂ ਦੇ ਵਿੱਚ ਦਰਸ਼ਨ ਦਿਦਾਰੇ ਕਰਨੇ ਨੇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਸੋ ਅੱਜ ਆਪਾਂ ਦੁਸਹਿਰੇ ਮਹਾਤਮ ਦੇ ਜਿਹੜੇ ਪਾਠ ਸਰਵਣ ਕੀਤੇ ਨੇ ਤੇ ਨਾਲ ਹੀ ਜਿਹੜੇ ਹੈ ਸ਼ਸਤਰਾਂ ਦੀ ਪੂਜਾ ਵੀ ਕੀਤੀ ਹੈ। ਸੋ ਇਸੇ ਤਰ੍ਹਾਂ ਜਿਵੇਂ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਦੀ ਆਪਾਂ ਦੁਸਹਿਰੇ ਤੇ ਜਾਂਦੇ ਆ ਤੇ ਆਪਾਂ ਜਿਹੜੀ ਹੈ ਉੱਥੇ ਵੀ ਦਰਸ਼ਨ ਕਰਦੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਦੇਸ਼ ਵਿਦੇਸ਼ ਤੋਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਉੱਥੇ ਵੀ ਦਰਸ਼ਨ ਦਿਦਾਰੇ ਕਰ ਰਹੀਆਂ ਨੇ। ਸ੍ਰੀ ਹਜੂਰ ਸਾਹਿਬ ਵਿਖੇ ਵੀ ਜਿਹੜੀ ਹੈ ਉਹ ਮਰਿਆਦਾ ਜਿਹੜੀ ਪੁਰਾਤਨ ਤੇ ਉਹ ਸ਼ਸਤਰਾਂ ਦੀ ਪੂਜਾ ਉਵੇਂ ਹੀ ਚੱਲਦੀ ਆ ਰਹੀ ਹੈ ਗੁਰੂ ਸਾਹਿਬ ਤੋਂ ਲੈ ਕੇ। ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਜਿਹੜੇ ਬਹੁਤ ਸਤਿਕਾਰਯੋਗ ਨੇ, ਉਹ ਵੀ ਉੱਥੇ ਸੇਵਾਵਾਂ ਨਿਭਾਉਂਦੇ ਨੇ। ਉਵੇਂ ਹੀ ਸ਼੍ਰੋਮਣੀ ਪੰਥ ਅਕਾਲੀ Budha Dal ਦੇ ਵਿੱਚ ਵੀ ਜਿਹੜੀ ਹੈ ਪੁਰਾਤਨ ਮਰਿਆਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਖਾਲਸਾ ਪੰਥ ਬੁੱਢਾ ਦਲ ਨੂੰ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ, ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਤੇ ਜਿਹੜੇ ਹੁਕਮਨਾਮੇ ਬਖਸ਼ਿਸ਼ ਕੀਤੇ, ਸ਼ਸਤਰ ਬਸਤਰ ਬਖਸ਼ਿਸ਼ ਕੀਤੇ ਤੇ ਉਹਨਾਂ ਦੀ ਤਾਬਿਆ ਹੀ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਹਮੇਸ਼ਾ ਵਿਚਰਦਾ ਹੈ ਤੇ ਜਿਹੜਾ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਸਿੱਖੀ ਦਾ ਪ੍ਰਚਾਰ ਕਰਦਾ, ਬਾਣੀ ਤੇ ਬਾਣੇ ਦਾ ਪ੍ਰਚਾਰ ਕਰਦਾ ਹੈ। ਤੇ ਅੱਜ ਗੁਰਦੁਆਰਾ ਲੋਹਗੜ੍ਹ ਸਾਹਿਬ ਵਿਖੇ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਜਿਹੜਾ ਜ਼ਿਰਕਪੁਰ ਤੇ ਨਾਲ ਹੀ ਚੰਡੀਗੜ੍ਹ ਦੇ ਇਹ ਜਿਹੜਾ ਆਪਣੇ ਬਹੁਤ ਹੀ ਰਮਣੀਕ ਜਗ੍ਹਾ ਹੈ ਤੇ ਆਓ ਇੱਥੇ ਦਰਸ਼ਨ ਦਿਦਾਰੇ ਕਰਿਆ ਕਰੋ। ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਵੇ, ਨਿਹਾਲ ਹੋ ਜਾਵੇ।